ਸੋ ਆਓ, ਬਾਬਾ ਜੀ ਹੁਣੀ ਆਪਣੇ ਨਗਰ ਦੇ ਵਿੱਚ ਆਣ ਕੇ ਗੁਰੂ ਕੇ ਲੰਗਰਾਂ ਦੀ ਸੇਵਾ ਇਉਂ ਚਲਾ ਰਹੇ ਆ, ਸੁਣੋ।
ਖੁਸ਼ ਹੋ ਕੇ ਪ੍ਰਭੂ ਭਗਤੀ ਕਰਾ ਲਵੋ, ਆਪਣੀ ਸੇਵਾ ਵਿੱਚ ਆਪ ਲਾ ਲਵੋ।
ਸਾਧੂ ਸੰਤਾਂ ਦੀ ਟਹਿਲ ਕਮਾਵਣਗੇ, ਨਾਨਕ ਗੁਰੂ ਦਾ ਲੰਗਰ ਚਲਾਵਣਗੇ।
ਖੁਸ਼ ਹੋ ਕੇ ਪ੍ਰਭੂ ਭਗਤੀ ਕਰਾ ਲਵੋ, ਆਪਣੀ ਸੇਵਾ ਵਿੱਚ ਆਪ ਲਾ ਲਵੋ।
ਸਾਧੂ ਸੰਤਾਂ ਦੀ ਟਹਿਲ ਕਮਾਵਣਗੇ, ਨਾਨਕ ਗੁਰੂ ਦਾ ਲੰਗਰ ਚਲਾਵਣਗੇ।
ਆਪ ਦੀ ਸੇਵਾ ਨਗਰਾਂ 'ਚ ਫੈਲਦੀ, ਦਰਸ਼ਨਾਂ ਨੂੰ ਆਉਂਦੀ ਸੰਗਤ ਸ਼ਹਿਰ ਦੀ।
ਓ ਚਰਨ ਧੋ ਸੰਤਾਂ ਦੀ ਸੇਵਾ ਕਮਾਵਣਗੇ, ਚਰਨ ਧੋ ਸੰਤਾਂ ਦੀ ਟਹਿਲ ਕਮਾਵਣਗੇ, ਨਾਨਕ ਗੁਰੂ ਦਾ ਲੰਗਰ ਚਲਾਵਣਗੇ।
ਸੁਣ ਸੁਣ ਜੋਗੀ ਸੰਤ ਫਕੀਰ ਆਵਦੇ, ਛਕ ਕੇ ਲੰਗਰ ਤੇ ਆਨੰਦ ਪਾਵਦੇ।
ਨਾਮ ਜਪ ਰੱਬ ਨਾਲ ਪਿਆਰ ਪਾਵਣਗੇ, ਨਾਨਕ ਗੁਰੂ ਦਾ ਲੰਗਰ ਚਲਾਵਣਗੇ।
ਆ ਲੋੜ ਤੇ ਸੇਵਾ ਕਰਨ ਮਾਈਆਂ ਨੀ, ਲੋੜ ਤੇ ਸੇਵਾ ਕਰਨ ਮਾਈਆਂ ਨੀ, ਸੁੱਖ ਸਾਰੇ ਪਿੰਡ ਦੀ ਮੰਗਣ ਆਈਆਂ ਨੀ।
ਓ ਚੜ੍ਹ ਚੜ੍ਹ ਦੇਗਾਂ ਦਾਲਾਂ ਨੂੰ ਬਣਾਵਣਗੇ, ਨਾਨਕ ਗੁਰੂ ਦਾ ਲੰਗਰ ਚਲਾਵਣਗੇ।
ਹੋਈ ਬਰਸਾਤ ਬਾਲਣ ਨੀ ਲੱਭਦਾ, ਕੋਠੇ ਤੇੜ ਬਾਲ ਬਾਲਣ ਹੈ ਮੱਚਦਾ।
ਕਰਮ ਵਿਚਾਰ ਕਰ ਸੋਭਾ ਪਾਵਣਗੇ, ਨਾਨਕ ਗੁਰੂ ਦਾ ਲੰਗਰ ਚਲਾਵਣਗੇ।
ਮਾਤਾ ਕਹੇ ਐਸੇ ਪੁੱਤ ਦਾ ਕੀ ਕਰਨਾ, ਮਾਤਾ ਕਹੇ ਐਸੇ ਪੁੱਤ ਦਾ ਕੀ ਕਰਨਾ, ਹੋਵੇ ਨਾ ਕਮਾਊ ਘਰ ਦਾ ਨੀ ਸਰਨਾ।
ਓ ਅੰਨ ਧਨ ਬਾਲਣ ਦੱਸ ਕਿੱਥੋਂ ਲਿਆਵੋਗੇ?
ਨਾਨਕ ਗੁਰੂ ਦਾ ਲੰਗਰ ਚਲਾਵਣਗੇ।
ਪਿੰਡ ਛੱਡ ਬਾਬਾ ਦਰਸ਼ਨਾਂ ਨੂੰ ਤੋਰਿਆ, ਸੰਤ ਭਾਗ ਸਿੰਘ ਦਾ ਲੜ ਫੜਿਆ।
ਧੰਨੇ ਵਾਂਗ ਸਾਰੇ ਕਾਜ ਹੀ ਚਲਾਵਣਗੇ, ਨਾਨਕ ਗੁਰੂ ਦਾ ਲੰਗਰ ਚਲਾਵਣਗੇ।
ਵਰ ਦੇ ਕੇ ਭਾਗ ਸਿੰਘ ਬਾਬੇ ਵੱਲੇ ਤੋਰਿਆ, ਵੀਰ ਸਿੰਘ ਸਾਹਿਬ ਸਿੰਘ ਕੋਲੇ ਠਹਿਰਿਆ।
ਸਾਧੂ ਸੰਤਾਂ ਦੀ ਸੇਵ ਨੂੰ ਕਮਾਵਣਗੇ, ਨਾਨਕ ਗੁਰੂ ਦਾ ਲੰਗਰ ਚਲਾਵਣਗੇ।
ਖੀਸਾ ਗੁਰੂ ਦਾ ਹੋ, ਖੀਸਾ ਗੁਰੂ ਦਾ ਤੇ ਹੱਥ ਤੇਗ ਹੋਵੇਗਾ, ਨੌਰੰਗਾਬਾਦ ਵਿੱਚ ਬਚਨ ਅਟਲ ਹੋਵੇਗਾ।
ਓ ਵੈਸੇ ਸੰਤਾਂ ਦੇ ਹੱਥ ਲਾਲ ਸਿੰਘ ਲਾਵਣਗੇ, ਨਾਨਕ ਗੁਰੂ ਦਾ
ਲੰਗਰ ਚਲਾਵਣਗੇ।